ਗੱਡੀ ਕਿੰਨੀ ਸਪੀਡ ਨਾਲ ਆਈ ਏ। ਆਹ ਦੇਖੋ, ਕਿੰਨੀ ਵਧੀਆ ਤਰੀਕੇ ਨਾਲ ਗੱਡੀ ਜਿਹੜੀ ਨਿਕਲੀ ਹੈ। ਦੇਖੋ ਕਿੱਦਾਂ ਤੇਜ਼ੀ ਨਾਲ ਗੱਡੀਆਂ ਲੰਘਣਗੀਆਂ, ਸਪੀਡੋ ਸਪੀਡ, ਸਪੀਡੋ ਸਪੀਡ ਗੱਡੀਆਂ ਲੰਘ ਰਹੀਆਂ। Ludhiana Information ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਗੁਪਤਾ। ਪਿਛਲੀ ਵਾਰ ਤੁਹਾਨੂੰ ਸੜਕ ਦਿਖਾਈ ਸੀਗੀ ਕੀਜ਼ ਹੋਟਲ ਕੋਲ ਵਾਲੀ, ਤੇ ਉਹ ਸੜਕ ਜਿਹੜੀ ਖਰਾਬ ਸੀਗੀ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਸੜਕ ਦਾ ਕੀ ਹਾਲ ਆ ਹੁਣ। ਆਹ ਤੁਸੀਂ ਦੇਖ ਸਕਦੇ ਹੋ ਜੀ, ਆਹ ਕੀਜ਼ ਹੋਟਲ ਸਾਹਮਣੇ ਹੈਗਾ, ਇਹ ਸੜਕ ਹੈਗੀ ਹੈ ਕੀਜ਼ ਹੋਟਲ ਦੀ। ਤੁਹਾਨੂੰ ਪਿਛਲੀ ਵਾਰ ਖਬਰ ਵੀ ਦਿਖਾਈ ਸੀਗੀ, ਖਬਰ ਦਾ ਹੋਇਆ ਵੱਡਾ ਅਸਰ, ਸੜਕ ਬਣਾ ਦਿੱਤੀ ਗਈ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਕਾਰਾਂ ਵਗੈਰਾ ਕਾਫੀ ਤੇਜ਼ ਆਉਂਦੀਆਂ, ਬਾਈਕਸ ਵਗੈਰਾ ਵੀ ਆਉਂਦੀਆਂ। ਆਹ ਦੇਖੋ, ਹੁਣ ਆਰਾਮ ਨਾਲ ਲੋਕੀ ਲੰਘ ਸਕਦੇ ਨੇ, ਕੋਈ ਟੈਨਸ਼ਨ ਨਹੀਂ। ਅੱਗੇ ਵੀ ਸੜਕ ਜਿਹੜੀ ਤੁਹਾਨੂੰ ਦਿਖਾਵਾਂਗੇ। ਆਹ ਤੁਸੀਂ ਦੇਖ ਸਕਦੇ ਹੋ, ਸਪੀਡੋ ਸਪੀਡ ਕਾਰਾਂ ਲੰਘਦੀ ਪਈਆਂ। ਇਹ ਜਿਹੜਾ ਬਹੁਤ ਵੱਡਾ ਪੈਚ ਜਿਹਾ ਸੀਗਾ, ਇਹਨੂੰ ਕੰਪਲੀਟ ਕਰਤਾ ਸਰਕਾਰ ਨੇ। ਆਹ ਤੁਸੀਂ ਦੇਖੋ, ਵਧੀਆ ਸੜਕ ਜਿਹੜੀ ਬਣਾ ਦਿੱਤੀ ਗਈ ਹੈ। ਆਹ ਤੁਸੀਂ ਦੇਖ ਸਕਦੇ ਹੋ, ਗੱਡੀਆਂ ਵਗੈਰਾ ਨਿਕਲਦੀਆਂ ਸਪੀਡੋ ਸਪੀਡ। ਆਹ ਦੇਖੋ, ਪੈਚ ਵਰਕ ਕੀਤਾ ਗਿਆ ਹੈ, ਵਧੀਆ ਪੈਚ ਵਰਕ ਹੋਇਆ ਹੈ। ਇਹ ਸੜਕ ਕਾਫੀ ਖਰਾਬ ਸੀਗੀ, ਜੇ ਖਬਰ ਦਿਖਾਈ ਸੀਗੀ, ਉਸ ਤੋਂ ਬਾਅਦ ਸੜਕ ਜ਼ਰੂਰ ਬਣ ਗਈ ਹੈਗੀ ਹੈ ਤੇ ਸੜਕ ਵਧੀਆ ਹੀ ਬਣੀ। ਆਹ ਦੇਖੋ, ਗੱਡੀ ਕਿੰਨੀ ਸਪੀਡ ਨਾਲ ਆਈ ਏ। ਆਹ ਦੇਖੋ, ਕਿੰਨੀ ਵਧੀਆ ਤਰੀਕੇ ਨਾਲ ਗੱਡੀ ਜਿਹੜੀ ਨਿਕਲੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਪੈਚ ਵਧੀਆ ਬਣਾਇਆ ਗਿਆ ਹੈ। ਆਹ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਪੈਚ ਸੀਗਾ, ਇਹਨੂੰ ਵੀ ਕੰਪਲੀਟ ਕਰ ਦਿੱਤਾ ਗਿਆ ਹੈ। ਇਹ ਪੈਚ ਸੀਗਾ, ਇਹਨੂੰ ਵੀ ਵਧੀਆ ਤਰੀਕੇ ਨਾਲ ਕੰਪਲੀਟ ਕਰ ਦਿੱਤਾ ਗਿਆ ਹੈ। ਗੱਡੀਆਂ ਹੁਣ ਸਮੂਥਲੀ ਰਨ ਕਰ ਸਕਦੀਆਂ। ਖਬਰ ਦਾ ਹੋਇਆ ਅਸਰ। ਦੇਖੋ ਕਿੱਦਾਂ ਤੇਜ਼ੀ ਨਾਲ ਗੱਡੀਆਂ ਲੰਘਣਗੀਆਂ, ਸਪੀਡੋ ਸਪੀਡ, ਸਪੀਡੋ ਸਪੀਡ ਗੱਡੀਆਂ ਲੰਘ ਰਹੀਆਂ। ਹੁਣ ਪਤਾ ਲੱਗਦਾ ਹੈ ਕਿ ਲੁਧਿਆਣਾ ਦੀ ਸੜਕਾਂ ਦਾ ਵਧੀਆ ਹਾਲ ਹੁੰਦਾ ਪਿਆ ਹੈ। ਸਰਕਾਰ ਜ਼ਰੂਰ ਧਿਆਨ ਦਿੰਦੀ ਪਈ ਹੈ। ਆਹ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਪੈਚ ਜਿਹੜਾ ਵਧੀਆ ਕੰਪਲੀਟ ਕੀਤਾ ਗਿਆ ਹੈ। ਆਹ ਦੇਖੋ, ਹੁਣ ਇਹ ਪੈਚ ਵੀ ਦਿਖਾਉਂਦੇ ਆ। ਦੇਖੋ ਕਿੰਨੀ ਸਪੀਡ ਨਾਲ ਕਾਰਾਂ ਆਉਂਦੀਆਂ। ਕੀਜ਼ ਹੋਟਲ ਰਾਹ ਹੈਗਾ, ਜਿੱਥੇ ਸਰਕਾਰ ਵੱਲੋਂ ਸੜਕ ਦਾ ਕੰਮ ਕੀਤਾ ਗਿਆ ਹੈ। ਖਬਰ ਪਾਉਣ ਤੋਂ ਬਾਅਦ ਸੜਕ ਬਣੀ ਸੀਗੀ, ਹੁਣ ਥੋੜਾ ਟਾਈਮ ਹੋ ਗਿਆ, ਤੁਹਾਨੂੰ ਦਿਖਾਉਂਦੇ ਪਏ ਆ ਕਿ ਕੰਮ ਕਿੱਦਾਂ ਦਾ ਕੀਤਾ ਹੈ। ਕੰਮ ਦੇਖ ਕੇ ਖੁਸ਼ੀ ਹੋਈ ਹੈ ਕਿ ਵਧੀਆ ਕੰਮ ਹੋਇਆ ਹੈ। ਅੱਗੇ ਵੀ ਤੁਹਾਨੂੰ ਲੈ ਕੇ ਚੱਲਦੇ ਆ, ਦਿਖਾਉਂਦੇ ਆ। ਸਪੀਡੋ ਸਪੀਡ ਕੰਮ ਚੱਲ ਰਿਹਾ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਪੈਚ।
ਆਹ ਪੈਚ ਵੀ ਜਿਹੜਾ ਕੰਪਲੀਟ ਹੋ ਚੁੱਕਿਆ ਹੈ। ਕਰ ਦਿਓ ਵੀਡੀਓ ਨੂੰ ਦੱਬ ਕੇ ਸ਼ੇਅਰ, ਚੈਨਲ ਸਬਸਕ੍ਰਾਈਬ, ਇਦਾਂ ਹੀ ਖਬਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਹੁਣ ਸਾਹਮਣੇ ਤੁਸੀਂ ਦੇਖੋ ਜਿਹੜਾ ਪੈਚ ਬਣਿਆ, ਹੁਣ ਇੱਥੋਂ ਵੀ ਗੱਡੀਆਂ ਜਿਹੜੀ ਲੰਘਣਗੀਆਂ without any tension, without any worry ਕਿ ਐਕਸੀਡੈਂਟ ਹੋਏਗਾ। ਵਧੀਆ ਤਰੀਕੇ ਨਾਲ ਲੰਘਣਗੀਆਂ। ਆਹ ਲੋਕੀ ਰੋਂਗ ਸਾਈਡ ਤੋਂ ਵੀ ਜਾਂਦੇ ਆ, ਰਿਸਕੀ ਕੰਮ ਆ। ਤੁਸੀਂ ਦੇਖ ਸਕਦੇ ਹੋ ਵਧੀਆ ਪੈਚ ਵਰਕ ਹੋਇਆ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਕਮੈਂਟਾਂ 'ਚ ਦੱਸੋ। ਹੁਣ ਸਾਹਮਣੇ ਦੇਖ ਸਕਦੇ ਹੋ ਗੱਡੀ ਸਪੀਡੋ ਸਪੀਡ ਆਉਂਦੀ ਹੈ, ਹੁਣ ਇੱਥੇ ਵਧੀਆ ਤਰੀਕੇ ਨਾਲ ਲੰਘਣਗੀਆਂ। ਆਹ ਦੇਖ ਸਕਦੇ ਹੋ ਵਧੀਆ ਪੈਚ ਵਰਕ ਹੋਇਆ ਥੋੜਾ ਹਲੇ। ਆਹ ਵੀ ਦੇਖ ਸਕਦੇ ਹੋ, ਸੜਕ ਤੇ ਤੁਰ ਕੇ ਵੀ ਦੇਖ ਰਹੇ ਆ। ਆਹ ਦੇਖੋ ਗੱਡੀਆਂ ਲੰਘਦੀ ਪਈਆਂ। ਆਹ ਦੇਖ ਸਕਦੇ ਹੋ ਕਿੰਨਾ ਵਧੀਆ ਕੰਮ ਹੋਇਆ, ਸੜਕ ਇੱਕਦਮ ਵਧੀਆ ਬਣ ਗਈ ਹੈ। ਉਹ ਸਰਕਾਰ ਨੇ ਅੱਛਾ ਕੰਮ ਕੀਤਾ ਹੈ। ਉਮੀਦ ਕਰਦੇ ਹਾਂ ਇਦਾਂ ਹੀ ਜਿਹੜੀ ਸਰਕਾਰ ਹੈਗੀ ਹੈ ਕੰਮ ਕਰਦੀ ਰਹੇਗੀ, ਤਾਂ ਕਿ ਲੋਕਾਂ ਨੂੰ ਆਵਾਜਾਈ ਦੇ ਵਿੱਚ ਦਿੱਕਤ ਨਹੀਂ ਆਏਗੀ। ਜਾਂਦੇ ਜਾਂਦੇ ਦੱਸ ਦਈਏ, Ludhiana Information ਦੀ ਖਬਰ ਦਾ ਹੋਇਆ ਸਰ, ਸਰਕਾਰ ਨੇ ਬਣਾ ਦਿੱਤੀ ਹੈਗੀ ਜੀ ਸੜਕ। ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕੀਜ਼ ਹੋਟਲ ਕੋਲ ਖੜੇ ਆ ਜੀ। ਸੜਕ ਦਾ ਕੰਮ ਵਧੀਆ ਤਰੀਕੇ ਨਾਲ ਹੋਇਆ ਹੈ, ਗੱਡੀਆਂ ਵਧੀਆ ਤਰੀਕੇ ਨਾਲ ਲੰਘਦੀ ਪਈਆਂ। ਖਬਰ ਦਾ ਹੋਇਆ ਸਰ, ਸਰਕਾਰ ਨੇ ਬਣਾਤੀ ਸੜਕ। ਕਰ ਦਿਓ ਜੀ ਚੈਨਲ ਸਬਸਕ੍ਰਾਈਬ, ਵੀਡੀਓ ਸ਼ੇਅਰ। ਮਿਲਦੇ ਹਾਂ ਤੁਹਾਨੂੰ।